ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਖਵੀਰ ਸਿੰਘ, ਵਾਸੀ ਭਾਈ ਬਖਤੌਰ ਜੀ।
ਹਾਂਜੀ, ਅੱਜ ਤੁਸੀਂ ਇੱਥੇ ਆਏ ਹੋ, ਕੀ ਕਰ ਰਹੇ ਹੋ?
ਅੱਜ ਅਸੀਂ ਮੈਡਮ ਐਸਐਸਪੀ ਸਾਹਿਬਾਨ ਨੂੰ ਤੇ ਆਈ ਸਾਹਿਬਾਨ ਨੂੰ ਮਿਲਣ ਆਏ ਹਾਂ, ਜਿਹੜਾ ਕਿ ਸਾਡੇ ਪਿੰਡ ਦੇ ਵਿੱਚ ਸਾਬਕਾ ਫੌਜੀ ਨੌਜਵਾਨ ਰਣਵੀਰ ਸਿੰਘ ਦੀਆਂ ਲੱਤਾਂ ਤੋੜੀਆਂ ਗਈਆਂ ਸੀਗੀਆਂ, ਉਸ ਦੇ ਸਬੰਧ ਦੇ ਵਿੱਚ ਮਿਲਣ ਆਏ ਹਾਂ ਕਿ ਜੋ ਕਿ ਮੈਂ ਆਵਾਜ਼ ਉਠਾਈ ਸੀ ਇੱਕ ਸਾਬਕਾ ਫੌਜੀ ਦੇ ਹੱਕ ਦੇ ਵਿੱਚ, ਸੋ ਮੈਨੂੰ ਜਿਹੜੀਆਂ ਗੁੰਡਾ ਗਰੋਹ ਵੱਲੋਂ ਧਮਕੀਆਂ ਜਿਹੜੀਆਂ ਉਹ ਮਿਲਣੀਆਂ ਸ਼ੁਰੂ ਹੋ ਗਈਆਂ। ਉਹਦੇ ਸਬੰਧ ਦੇ ਵਿੱਚ ਆਏ ਹਾਂ ਤੇ ਇੱਕ ਜਿਹੜਾ ਤੀਜਾ ਦੋਸ਼ੀ ਆ ਜਿਹੜਾ ਫਰਾਰ ਹੈਗਾ, ਉਹਤੇ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਵੇ। ਸੋ ਉਸ ਸਬੰਧ ਦੇ ਵਿੱਚ ਅਸੀਂ ਆਈਜੀ ਸਾਹਿਬ ਨੂੰ ਅੱਜ ਬਠਿੰਡੇ ਵਿਖੇ ਮਿਲਣ ਆਏ ਹਾਂ ਜੀ।
ਕਿੰਨੇ ਦਿਨ ਹੋ ਗਏ ਇਸ ਮਸਲੇ ਹੋਏ ਨੂੰ?
31 ਤਰੀਕ ਦਾ ਮਸਲਾ ਜੀ, ਸ਼ਾਮ ਨੂੰ 7:30 ਵਜੇ ਦਾ, 31 ਮਈ ਦਾ।
ਜੀ।
ਜੀ।
ਤੋ ਉਹ ਮਤਲਬ ਕਿ ਜਿਹੜਾ ਹੈਗਾ ਫੌਜੀ ਸਾਹਿਬ ਦੇ ਕਿੰਨੇ ਕਿੰਨੇ ਸੱਟਾਂ ਉੱਟਾਂ ਲੱਗੀਆਂ?
ਫੌਜੀ ਸਾਹਿਬ ਦੀ ਇੱਕ ਲੱਤ ਦੇ ਵਿੱਚ ਰੋਡ ਪੈ ਚੁੱਕੀ ਹੈ ਜੀ, ਇੱਕ ਲੱਤ ਬਿਲਕੁਲ ਡੈਮੇਜ ਹੋ ਚੁੱਕੀ ਆ। ਉਹਨਾਂ ਦੀ ਦੂਜੀ ਲੱਤ ਆ ਜਿਹੜੀ ਉਹ ਡਾਕਟਰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਹੋ ਸਕਦਾ ਕਿ ਉਹਨਾਂ ਦਾ ਲੱਤ ਦਾ ਇਹ ਤੋਂ ਵੀ ਵੱਡਾ ਨੁਕਸਾਨ ਹੋ ਜੇ, ਪਰ ਡਾਕਟਰ ਸਾਹਿਬ ਨੂੰ ਅਸੀਂ ਮਿਲ ਕੇ ਆਏ ਹਾਂ ਹੁਣ। ਉਹ ਕਹਿੰਦੇ ਮੇਰੀ ਕੋਸ਼ਿਸ਼ ਰਹੂਗੀ ਕਿ ਦੂਜੀ ਲੱਤ ਬਚਾਈ ਜਾਵੇ ਕਿਸੇ ਨਾ ਕਿਸੇ ਤਰੀਕੇ, ਪਰ ਕਿਤੇ ਨਾ ਕਿਤੇ ਇੱਕ ਸਾਬਕਾ ਫੌਜੀ ਨੂੰ ਐਡਾ ਵੱਡਾ ਧੱਕਾ ਹੋਣਾ, ਸੋ ਅਸੀਂ ਸਾਡੇ ਪਿੰਡ ਦੇ ਵਿੱਚ ਨੌਜਵਾਨਾਂ ਨੂੰ ਸਭ ਨੂੰ ਇੱਕ ਸਦਮਾ ਲੱਗਿਆ ਹੋਇਆ ਕਿ ਇੱਕ ਬੰਦੇ ਦਾ ਬਿਨਾਂ ਕਸੂਰ ਤੋਂ ਇਸ ਤਰ੍ਹਾਂ ਆ ਕੇ ਕੁੱਟਮਾਰ ਕਰਨੀ, ਇਸ ਤਰ੍ਹਾਂ ਕੇ ਲੱਤ ਵੱਢਣੀ। ਸੋ ਪੂਰਾ ਪਿੰਡ ਸਹਿਮ ਦੇ ਵਿੱਚ ਹੈ ਜੀ। ਅਤੇ ਮੈਂ ਇੱਕ ਆਵਾਜ਼ ਉਠਾਈ, ਸੋ ਮੈਨੂੰ ਆਵਾਜ਼ ਉਠਾਉਣ ਦੇ ਨਾਲ ਨਾਲ ਜਿਹੜੇ ਗੁੰਡਾ ਅਨਸਰ ਆ ਜਿਹੜੇ ਉਹ ਧਮਕੀਆਂ ਦੇ ਰਹੇ ਨੇ, ਤੈਨੂੰ ਮਾਰ ਦਾਂਗੇ, ਤੈਨੂੰ ਐਂ ਕਰ ਦਾਂਗੇ। ਸੋ ਮੈਨੂੰ ਆਪਦੀ ਮੌਤ ਦਾ ਡਰ ਨਹੀਂ ਹੈਗਾ, ਮੌਤ ਤਾਂ ਦੇਖੋ ਇੱਕ ਦਿਨ ਆਉਣੀ ਆ, ਪਰ ਕਿਤੇ ਨਾ ਕਿਤੇ ਜਾ ਕੇ ਸਮਾਜ ਦੇ ਵਿੱਚ ਇਹ ਮੈਸੇਜ ਜਾਊ, ਯਾਰ ਜੇ ਅਸੀਂ ਪੰਜਾਬ ਦੇ ਆਪਦੇ ਪਿੰਡਾਂ ਦਾ ਮਸਲਾ ਨਾ ਉੱਪਰ ਚੱਕਾਂਗੇ, ਫਿਰ ਹੋਰ ਕੌਣ ਖੜੂਗਾ ਫਿਰ ਸਾਡੇ ਨਾਲ? ਸੋ ਅਸੀਂ ਵਿਸ਼ਵਾਸ ਲੈਣ ਆਏ ਹਾਂ ਇੱਕ ਪ੍ਰਸ਼ਾਸਨ ਤੋਂ ਕਿ ਸਾਡੀ ਜਿਹੜੀ ਸੁਰੱਖਿਆ ਉਹ ਯਕੀਨੀ ਬਣਾਈ ਜਾਵੇ।
ਪ੍ਰਸ਼ਾਸਨ ਵੱਲੋਂ ਕੀ ਤੁਹਾਨੂੰ ਵਿਸ਼ਵਾਸ ਦਿੱਤਾ?
ਪ੍ਰਸ਼ਾਸਨ ਵੱਲੋਂ ਕਿਹਾ ਗਿਆ ਵੀ ਅਸੀਂ ਜਿਹੜਾ ਤੀਜਾ ਦੋਸ਼ੀ ਆ ਉਹ 'ਤੇ ਕਾਰਵਾਈ ਕਰਾਂਗੇ, ਜਲਦ ਤੋਂ ਜਲਦ ਉਹਨੂੰ ਫੜਾਂਗੇ। ਦੇਖੋ ਇਹ ਵੀ ਲੱਗੇ ਹੋਏ ਨੇ ਅਤੇ ਬਾਕੀ ਅਸੀਂ ਆਈ ਜੀ ਸਾਹਿਬ ਸਾਹਮਣੇ ਮੰਗ ਰੱਖਾਂਗੇ ਕਿ ਸਾਡੇ ਪਿੰਡ ਦੇ ਵਿੱਚ ਜਿਹੜੀ ਪੈਟਰੋਲਿੰਗ ਦੀ ਟੀਮ ਆ ਉਹ ਲਗਾਤਾਰ ਗਸ਼ਤ ਕਰਦੀ ਰਹੇ ਅਤੇ ਸਾਡੇ ਪਿੰਡ ਦੇ ਵਿੱਚ ਜਿਹੜੀ ਸੁਰੱਖਿਆ, ਜਿਵੇਂ ਰਾਤ ਵੀ ਚੋਰੀਆਂ ਹੋਈਆਂ ਸਾਡੇ ਪਿੰਡ ਦੇ ਵਿੱਚ, ਗਰੇਲਾਂ ਜਿਹੜੀਆਂ ਵਾਟਰ ਬਾਕਸ ਬਣਾਇਆ ਹੋਇਆ ਸੀਗਾ ਉਹਦੀਆਂ ਗਰੇਲਾਂ ਚੋਰੀ ਕਰਕੇ ਲੈ ਗਏ ਨੇ। ਸੋ ਇਹੋ ਜਿਹੀ ਸੁਰੱਖਿਆ ਇਹਨਾਂ ਦੇ ਮਨਾਂ ਦੇ ਵਿੱਚ ਕੋਈ ਡਰ ਬੈਠੇ ਤਾਂ ਕਿ ਪਿੰਡ ਦੇ ਲੋਕ ਸੁਰੱਖਿਅਤ ਮਹਿਸੂਸ ਕਰਨ।
ਕੀ ਅਗਲੀ ਤੁਹਾਡਾ ਕੀ ਹੋਊਗਾ? ਅਗਲੀ ਕਾਰਵਾਈ ਕੀ?
ਅਗਲੀ ਕਾਰਵਾਈ ਸਾਡੀ ਹੋਊਗੀ, ਜੇ ਪ੍ਰਸ਼ਾਸਨ ਜਾਂ ਸਰਕਾਰ ਸਾਡੀ ਕੋਈ ਗੱਲ ਨਹੀਂ ਸੁਣੂਗੀ, ਸੋ ਅਸੀਂ ਸੰਘਰਸ਼ ਹੈ ਜਿਹੜਾ ਉਹ ਤਿੱਖਾ ਕਰਾਂਗੇ ਆਉਣ ਵਾਲੇ ਟਾਈਮ।